ਸਾਨੂੰ ਸਟੇਟ ਨੂੰ, ਇੰਡੀਅਨ ਸਟੇਟ ਨੇ ਦਿੱਤੀ ਕੁਛ ਨਹੀਂ, ਸਾਨੂੰ ਸਮਝਿਆ ਕੁਛ ਨਹੀਂ, ਸਾਨੂੰ ਦੂਜੇ ਤੀਜੇ ਦੇ ਸ਼ਹਿਰੀ ਸਮਝਿਆ ਸਰਕਾਰ ਨੇ। All India Shiromani Committee Act 1923 ਦੇ ਵਿੱਚ ਪੱਕਿਆਂ ਤੌਰ ਤੇ ਸਾਨੂੰ ਪੱਕਿਆਂ ਤੌਰ ਤੇ ਪੂਰਨ ਇਹ 'ਤੇ ਪਾਬੰਦੀ ਵੀ ਹਟਾ ਦਿੱਤੀ ਸੀ। All India Shiromani Committee Act 1925 ਦੇ ਵਿੱਚ ਜਦੋਂ ਸਾਰਾ ਕੁਝ ਸਾਨੂੰ ਸਾਰੇ ਅਧਿਕਾਰ ਵਿਧੀ ਵਿਧਾਨ ਦੇ ਦਿੱਤੇ ਸੀ, ਸਾਰੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ, ਪੂਰੇ ਦੇਸ਼ ਦੇ ਗੁਰਦੁਆਰਿਆਂ ਦਾ ਕੰਟਰੋਲ ਇੱਕ ਸ਼੍ਰੋਮਣੀ ਕਮੇਟੀ ਦੇ ਅੰਡਰ ਲਿਆਂਦਾ ਗਿਆ ਸੀਗਾ। ਉਹ All India Shiromani Committee Act ਸਰਕਾਰ ਨੇ ਕੜਕ ਦੇ ਤੋੜ ਦਿੱਤਾ। ਅੱਜ ਸਿਆਸਤਦਾਨ ਪੈਰਾਸੂਟਾਂ ਰਾਹੀਂ ਉੱਤਰ ਮੈਦਾਨੀ ਆਏ ਵੋਟਾਂ ਵਾਲੀ ਗੂੰਜ ਸੁਣ ਕੇ। ਅੱਜ ਵੋਟਾਂ ਵਾਲੀ ਜਿਹੜੀ ਗੂੰਜ ਸੁਣ ਕੇ ਸਾਰੇ ਸੁਖਪਾਲ ਸਿੰਘ ਖਹਿਰੇ ਵਰਗੇ, ਜਿਹੜੇ ਦੂਜੇ ਪੰਥਕ ਹੋਰ ਜਿੰਨੇ ਵੀ ਹੈਗੇ ਨੇ ਸਿੱਖ ਪੰਥ, ਨਾ ਤਾਂ ਇਹ ਆਪ ਕੋਈ ਮੋਰਚਾ ਲਾਉਂਦੇ ਨੇ ਸਾਰੇ ਲੋਕ ਤੇ ਨਾ ਸੰਘਰਸ਼ ਲੜਦੇ ਨੇ। ਬਣੇ ਬਣਾਏ ਮੰਚ ਦੇ ਵਿੱਚ ਆਮ ਆਦਮੀ ਪਾਰਟੀ, ਚਾਹੇ ਜੋਗਿੰਦਰ ਯਾਦਵ ਹੋਰੀ ਹੋ ਜਾਣ, ਚਾਹੇ ਸੁਖਪਾਲ ਖਹਿਰੇ ਹੋਰੀ ਹੋਣ, ਚਾਹੇ ਵਲਟੋਹੇ ਹੋਰੀ ਹੋ ਜਾਣ, ਚਾਹੇ ਕੋਈ ਹੋਰ ਹੋ ਜਾਣ, ਕੜਕ ਦੇਣੇ ਸਟੇਜ ਦੇ ਉੱਤੇ ਜਾ ਕੇ ਖੜ ਜਾਂਦੇ ਨੇ। ਉਦੋਂ ਥਾਪੀਆਂ ਮਾਰਦੇ ਨੇ, ਹਾਲਾਂਕਿ ਵੀ ਇਹੀ ਪੰਥਕ ਨੇ, ਇਹੀ ਸਿਧਾਂਤਕ ਨੇ।
ਵਲਟੋਹੇ ਨੂੰ ਉਮੀਦ ਸੀ ਕਿ ਇਸ ਮੋਰਚੇ ਦੀ ਜੇ ਸਪੋਰਟ ਕੀਤੀ ਜਾਊ ਤੇ ਮੈਂ ਇਸ ਹਲਕੇ ਤੋਂ ਜਿੱਤ ਜਾਊਂਗਾ?
ਉਹਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਉਹਨੂੰ ਐਂ ਵੀ ਇਹਨਾਂ ਨੇ ਇਲੈਕਸ਼ਨ ਲੜਨੀ ਨਹੀਂ, ਹੋਰ ਕੋਈ ਹੈ ਨਹੀਂ, ਤੇ ਮੈਂ ਇਹਦੇ ਵਿੱਚ ਆ ਜਾਵਾਂ ਤੇ ਮੈਂ ਇਹਦੀ ਹਮਾਇਤ ਕਰਾਂ ਤੇ ਮੈਂ ਇਹਨਾਂ ਦੀ ਹਮਦਰਦੀ ਤੇ ਸਿੰਪਥੀ ਲੈ ਲਾਂ ਤੇ ਇਲੈਕਸ਼ਨ ਜਿੱਤ ਜਾਵਾਂ। ਇੱਕ ਰਵਨੀਤ ਬਿੱਟੂ ਹੋਇਆ, ਇੱਕ ਖਹਿਰਾ ਹੋਇਆ, ਇੱਕ ਬਿੱਟਾ ਹੋਇਆ। ਇਹਨਾਂ ਦਾ ਬੇਸੁਰੇ ਤੇ ਬੇਤਾਲੀ ਬਿਆਨ ਹੁੰਦੇ ਨੇ ਹਮੇਸ਼ਾ ਹੀ, ਪੰਜਾਬ ਦੇ ਹੱਕ 'ਚ ਤਾਂ ਕਦੇ ਆਏ ਨਹੀਂ ਹੈਗੇ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਹਾਲ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਖਡੂਰ ਸਾਹਿਬ ਤੋਂ ਚੋਣ ਲੜਨ ਨੂੰ ਲੈ ਕੇ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਵੱਡਾ ਖਲਾਅ ਨਜ਼ਰ ਆ ਰਿਹਾ ਹੈ। ਇਸੇ ਨੂੰ ਲੈ ਕੇ ਰਵਾਇਤੀ ਧਿਰਾਂ ਦੇ ਨਾਲ ਨਾਲ ਜਿਹੜੀ ਇੱਕ ਨਵੀਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਸਿਆਸਤ ਦੇ ਵਿੱਚ ਧਿਰ ਕਾਬਜ਼ ਹੈ, ਤਾਂ ਇਸੇ ਨੂੰ ਲੈ ਕੇ ਵੀ ਵੱਡੇ ਸਵਾਲ ਹੋਣੇ ਸ਼ੁਰੂ ਹੋ ਗਏ ਨੇ ਕਿ ਆਖਰ ਖਡੂਰ ਸਾਹਿਬ ਪੰਥਕ ਸੀਟ ਹੈ ਤੇ ਪੰਥਕ ਹਲਕੇ ਦੇ ਵਿੱਚ ਜਿਹੜੇ ਪੰਥਕ ਲੋਕ ਨੇ ਜਾਂ ਜਿਹੜੇ ਪੰਜਾਬ ਦੇ ਇਨਸਾਫ ਪਸੰਦ ਲੋਕ ਨੇ, ਉਹ ਕਿਹੜੀ ਧਿਰ ਨੂੰ ਮਾਨਤਾ ਦੇ ਸਕਦੇ ਨੇ। ਇਸੇ ਨੂੰ ਲੈ ਕੇ shiromaniakalidalamritsar ਦੇ ਵੱਲੋਂ ਵੀ ਇੱਕ ਵੱਡਾ ਫੈਸਲਾ ਚੁੱਕਦਿਆਂ ਹੋਇਆਂ ਜਿਹੜਾ ਹੈ ਆਪਣਾ ਕੈਂਡੀਡੇਟ ਵਿਡਰਾਲ ਕੀਤਾ ਗਿਆ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦਿੱਤਾ ਗਿਆ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਪਿੜ ਪੈ ਸਕਦਾ ਹੈ, ਕਿਹੜੀ ਧਿਰ ਕਿਹੜੀ ਧਿਰ ਦੇ ਨਾਲ ਮੁਕਾਬਲਾ ਕਰ ਸਕਦੀ ਹੈ। ਗੱਲਬਾਤ ਕਰਨ ਵਾਸਤੇ shiromaniakalidalamritsar ਦੇ ਚੰਡੀਗੜ੍ਹ ਤੋਂ ਪ੍ਰਧਾਨ ਸਰਦਾਰ ਗੋਪਾਲ ਸਿੰਘ ਝਾੜੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਝਾੜੂ ਸਾਹਿਬ, ਸਵਾਗਤ ਹੈ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਫਤਿਹ ਜੀ। ਝਾੜੂ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਸ ਤਰੀਕੇ ਦੇ ਨਾਲ ਤੁਹਾਡੀ ਪਾਰਟੀ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਕੇ ਆਪਣਾ ਕੈਂਡੀਡੇਟ ਵਿਡਰਾਲ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਮੈਂ ਸਭਰਾਵਾਂ ਸਾਹਿਬ ਆਪ ਜੀ ਦੇ TV channel 84 ਦਾ ਫਾਊਂਡਰ ਦਾ, ਆਪ ਜੀ ਦਾ, ਸਾਰਿਆਂ ਦਾ, ਦੇਖਣ ਸੁਣਨ ਵਾਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਜੀ।
ਬੇਨਤੀ ਹੈ ਕਿ ਦੋ ਤਰ੍ਹਾਂ ਦੀਆਂ ਲੜਾਈਆਂ ਹੁੰਦੀਆਂ ਨੇ ਸਟੇਟ ਦੇ ਨਾਲ ਉਹਨਾਂ ਲੋਕਾਂ ਦੀਆਂ। ਇੱਕ ਵਿਚਾਰਾਂ ਦੀ ਵਿਚਾਰਧਾਰਾ, ਇੱਕ ਵਿਚਾਰਾਂ ਦੀ ਲੜਾਈ ਹੁੰਦੀ ਹੈ, ਇੱਕ ਹਥਿਆਰਾਂ ਦੀ ਹੁੰਦੀ ਹੈ। ਵਿਚਾਰਾਂ ਦੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੁੰਦੀ ਹੈ, ਫਿਰ ਇਹਦੇ ਵਿੱਚੋਂ ਪ੍ਰਥਮ ਭਗਉਤੀ ਸਿਮਰ ਕੈ, ਫਿਰ ਗੁਰੂ ਨਾਨਕ ਲਈ ਤੇ ਫਿਰ ਇਹ ਲੜਾਈ ਗੁਰੂ ਨਾਨਕ ਦੇਵ ਜੀ ਨੇ ਕਿਹਾ, ਫਿਰ ਸਾਨੂੰ ਆਹ ਵੀ ਚੱਕ ਲੈਣੀ ਚਾਹੀਦੀ ਜਦੋਂ ਕਿਤੇ ਸਾਰੇ ਹੀਲੇ ਵਸੀਲੇ ਮੁੱਕ ਜਾਣ। ਫਿਰ ਹਰਗੋਬਿੰਦ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ, ਦੋ ਤਲਵਾਰਾਂ, ਦੋ ਨਿਸ਼ਾਨ, ਅਕਾਲ ਤਖਤ ਸਾਹਿਬ ਦੀ ਸਿਰਜਣਾ, ਉਹ ਦਰਸਾਉਂਦੀ ਹੈ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਅੱਗੇ ਵਧਾਉਂਦੀ ਹੈ। ਅੱਗੇ ਦਸੇ ਗੁਰੂਆਂ ਦੀ ਉਹੀ ਤੁਸੀਂ ਬਾਣੀ ਤੋਂ ਸ਼ੁਰੂ ਹੁੰਦੀ ਹੈ, ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਤੋਂ ਦਸੇ ਗੁਰੂਆਂ ਦੀ ਗੁਰੂ ਗ੍ਰੰਥ ਸਾਹਿਬ ਤੱਕ ਉਹੀ ਵਿਚਾਰਧਾਰਾ, ਉਹੀ ਸਿੱਖਾਂ ਦੇ ਵਿੱਚ ਉਹੀ ਪੜ੍ਹਦੇ ਹਾਂ, ਉਹੀ ਸੁਣਦੇ ਹਾਂ, ਉਹੀ ਅੱਜ ਤੱਕ ਉਹੀ ਚੱਲੀ ਆ ਰਹੀ ਹੈ ਸਿੱਖਾਂ ਦੇ ਵਿੱਚ। ਕਾਰਨ ਇਹ ਹੈ ਕਿ ਸਾਨੂੰ ਸਟੇਟ ਨੂੰ, ਇੰਡੀਅਨ ਸਟੇਟ ਨੇ ਦਿੱਤੀ ਕੁਛ ਨਹੀਂ, ਸਾਨੂੰ ਸਮਝਿਆ ਕੁਛ ਨਹੀਂ, ਸਾਨੂੰ ਦੂਜੇ ਤੀਜੇ ਦੇ ਸ਼ਹਿਰੀ ਸਮਝਿਆ ਸਰਕਾਰ ਨੇ। ਸਾਡਾ 1927 ਦਾ ਸਿੱਖ ਆਨੰਦ ਮੈਰਿਜ ਐਕਟ ਰਿਪੁਦਮਨ ਸਿੰਘ ਮਹਾਰਾਜਾ ਨਾਭਾ ਨੇ ਪਾਸ ਕਰਵਾਇਆ ਸੀ ਸਰਕਾਰ ਤੋਂ ਮਰਨ ਵਰਤ ਰੱਖ ਕੇ, ਉਹ ਸਾਡਾ ਸਸਪੈਂਡ ਹੈ। ਸਾਨੂੰ ਅੱਜ ਤੱਕ ਕੋਈ, ਜਦੋਂ ਸਾਨੂੰ ਮੈਰਿਜ ਰਜਿਸਟਰਡ ਕਰਾਉਣੀ ਪੈਂਦੀ ਹੈ, ਹਿੰਦੂ ਮੈਰਿਜ ਐਕਟ ਦੇ ਅਧੀਨ ਕਰਾਉਣੀ ਪੈਂਦੀ ਹੈ, ਉਹ ਅੱਜ ਸਾਡਾ ਕਿੱਥੇ ਗਿਆ? ਦੂਜੀ ਗੱਲ ਇਹ ਕਿ All India Shiromani Committee Act 1923 ਦੇ ਵਿੱਚ ਪੱਕਿਆਂ ਤੌਰ 'ਤੇ ਸਾਨੂੰ ਪੱਕਿਆਂ ਤੌਰ 'ਤੇ ਪੂਰਨ ਇਹ 'ਤੇ ਪਾਬੰਦੀ ਵੀ ਹਟਾ ਦਿੱਤੀ ਸੀ। All India Shiromani Committee Act 1925 ਦੇ ਵਿੱਚ ਜਦੋਂ ਸਾਰਾ ਕੁਝ ਸਾਨੂੰ ਸਾਰੇ ਅਧਿਕਾਰ ਵਿਧੀ ਵਿਧਾਨ ਦੇ ਦਿੱਤੇ ਸੀ, ਸਾਰੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਅਤੇ ਚੜ੍ਹਦੇ ਪੰਜਾਬ ਦੇ, ਪੂਰੇ ਦੇਸ਼ ਦੇ ਗੁਰਦੁਆਰਿਆਂ ਦਾ ਕੰਟਰੋਲ ਇੱਕ ਸ਼੍ਰੋਮਣੀ ਕਮੇਟੀ ਦੇ ਅੰਡਰ ਲਿਆਂਦਾ ਗਿਆ ਸੀਗਾ। ਉਹ All India Shiromani Committee Act ਸਰਕਾਰ ਨੇ ਕੜਕ ਦੇ ਤੋੜ ਦਿੱਤਾ। ਸਾਨੂੰ ਤਾਂ ਸਮਝਦੇ ਹੀ ਕੁਛ ਨਹੀਂ। ਜੋ ਅੱਜ ਉਹ ਲੜਾਈ ਸ਼ੁਰੂ ਹੋਈ, ਉਹ ਚਾਹੇ ਧਰਮ ਯੁੱਧ ਮੋਰਚੇ ਦੀ ਤੋਂ ਪਹਿਲਾਂ ਵੀ ਸ਼ੁਰੂ ਹੋਈ, ਉਹ ਪੰਜਾਬ ਦੀ ਵੰਡ ਤੋਂ ਸ਼ੁਰੂ ਹੋਈ। ਪੰਜਾਬ ਦੀ ਵੰਡ ਜਦੋਂ 1947 ਤੋਂ ਬਾਅਦ ਪੰਜਾਬੀਆਂ ਨੂੰ ਪਤਾ ਲੱਗ ਗਿਆ, ਸਿੱਖਾਂ ਨੂੰ, ਵੀ ਅਸੀਂ ਲੁੱਟੇ ਗਏ ਹਾਂ, ਪੁੱਟੇ ਗਏ ਹਾਂ, ਸਾਡਾ ਬਣਿਆ ਕੁਛ ਨਹੀਂ ਹੈਗਾ। ਉਹਨਾਂ ਨੇ ਜਦੋਂ ਸ਼ੁਰੂਆਤ ਕੀਤੀ ਨਾ ਉਸਦੀ ਵੀ, ਜਦੋਂ ਪੰਜਾਬੀ ਸੂਬਾ ਮੋਰਚਾ ਬਣਿਆ, ਇਹ ਗੱਲ ਕਹਿੰਦੇ ਨੇ ਸਾਰੇ ਜੀ ਅਕਾਲੀ ਦਲ ਦਾ ਗਲਤ ਫੈਸਲਾ ਸੀ, ਅਕਾਲੀ ਸੂਬਾ ਮੰਗਿਆ ਕਿਉਂ ਤੁਸੀਂ, ਇਹਨਾਂ ਨੇ ਪੰਜਾਬੀ ਸੂਬਾ ਮੰਗਿਆ ਕਿਉਂ, ਜਦੋਂ ਸਾਡੇ ਨਾਲ ਕਮਿਟਮੈਂਟ ਕਰਕੇ ਲੈ ਕੇ ਆਏ ਸੀਗੇ? ਸਾਡੇ ਕੋਲੇ ਦਿੱਲੀ ਪੰਜਾਬ ਦਾ ਜ਼ਿਲ੍ਹਾ ਸੀਗਾ।
ਸਵਾਲ ਦੇ ਜਵਾਬ ਤੇ ਆ ਜਿਓ ਜੀ।
ਸਵਾਲ ਦੇ ਜਵਾਬ ਤੇ, ਦਿੱਲੀ ਪੰਜਾਬ ਦਾ ਜ਼ਿਲ੍ਹਾ ਸੀਗਾ, ਹਰਿਆਣਾ ਪੰਜਾਬ ਸੀਗਾ, ਹਿਮਾਚਲ ਨੂੰ ਤਾਂ ਕਦੇ ਮੰਨਦੇ ਨਹੀਂ ਸੀ, ਹਿਮਾਚਲ ਤਾਂ ਹੈ ਹੀ ਨਹੀਂ ਸੀ ਕੁਛ ਵੀ। ਜਿਹੜੀ ਸ਼ਿਮਲਾ ਸੀ ਪੰਜਾਬ ਦੀ ਰਾਜਧਾਨੀ ਸੀਗੀ, ਚੰਡੀਗੜ੍ਹ ਦਾ ਵੀ ਹੁਣ ਬਣਿਆ। ਉਹ ਸਾਰੇ ਦੇ ਸਾਰੇ ਜਿਹੜੇ ਮਸਲੇ ਤੇ ਸਾਡੇ ਨਾ ਬਣੇ। ਫਿਰ ਉਸ ਤੋਂ ਬਾਅਦ ਸਾਰੀ ਵਿਚਾਰਧਾਰਾ ਅੱਜ ਤੱਕ ਜਦੋਂ ਅਕਾਲੀ ਸੰਘਰਸ਼ ਹੁੰਦਾ, ਅਕਾਲੀ ਦਲ ਦਾ ਜੇਲ੍ਹਾਂ ਤੰਗੀਆਂ ਤੁਰਸ਼ੀਆਂ ਜੇਲ੍ਹਾਂ ਕੁਰਬਾਨੀਆਂ ਦੇ ਨਾਲ ਅਸੀਂ ਇੱਥੇ ਤੱਕ ਲੈ ਕੇ ਆਏ ਹਾਂ। ਉਹਦੇ ਵਿੱਚੋਂ ਫਿਰ ਇਹ ਬਲੂ ਸਟਾਰ ਹੁੰਦਾ, ਬਲੂ ਸਟਾਰ ਤੋਂ ਬਾਅਦ ਮਾਨ ਸਾਹਿਬ ਇੱਧਰਲੇ ਪਾਸੇ ਆਉਂਦੇ। ਫਿਰ ਸਿੱਧਿਆਂ ਤੌਰ ਉੱਤੇ ਸਾਡੀ ਲੜਾਈ ਸਟੇਟ ਦੀ ਅਕਾਲੀ ਦਲ ਦੀ, ਜਿਹੜਾ ਬਾਦਲ ਅਕਾਲੀ ਦਲ ਛੱਡ ਗਿਆ ਸੀਗਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, shiromaniakalidalamritsar ਨੇ, ਸਾਰੇ ਉਹਦੇ ਪਾਰਟੀ ਦੇ ਵਰਕਰਾਂ ਨੇ, ਲੀਡਰਾਂ ਨੇ ਅੱਜ ਤੱਕ ਲੜਾਈ ਰੱਖੀ ਹੈ। ਉਹ ਵਿਚਾਰਧਾਰਾ ਦੀ ਲੜਾਈ ਰੱਖੀ ਹੈ ਅਸੀਂ ਨੇ। ਅਸੀਂ ਪਾਰਲੀਮੈਂਟ ਦੇ ਵਿੱਚ ਵੀ ਉਹ ਗੱਲ ਕੀਤੀ ਹੈ, ਪਾਰਲੀਮੈਂਟ ਤੋਂ ਬਾਹਰ ਵੀ ਗੱਲ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਗੱਲ ਕੀਤੀ ਹੈ। ਉਹਨੂੰ ਬੂਰ ਪਿਆ, ਪੰਜਾਬ ਦੇ ਸਿੱਖ ਬਾਹਰ ਜਾ ਕੇ ਪਪੂਲਰ ਹੋ ਗਏ ਨੇ।
ਉਹ ਪਾਰਲੀਮੈਂਟਾਂ ਦੇ ਮੈਂਬਰ ਵੀ ਬਣ ਗਏ ਨੇ, ਨੈਸ਼ਨਲ ਅਸੈਂਬਲੀਆਂ ਦੇ ਮੈਂਬਰ ਵੀ ਬਣ ਗਏ ਨੇ, ਸਟੇਟਾਂ ਦੇ ਚੀਫ ਮਿਨਿਸਟਰ ਵੀ ਬਣ ਗਏ ਨੇ, ਕੇਂਦਰੀ ਮੰਤਰੀ ਵੀ ਬਣ ਗਏ ਨੇ। ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਬੋਲਬਾਲਾ ਹੈ। ਪਰ ਇਹ ਅਸੀਂ ਇੱਥੇ ਝੰਡੇ ਨੂੰ ਜੋ ਸਿੱਖ ਰਾਜ ਸਿੱਖ ਸਟੇਟ ਦਾ ਝੰਡਾ ਸੀ, ਉਸ ਝੰਡੇ ਨੂੰ, ਉਸ ਏਜੰਡੇ ਨੂੰ ਅਸੀਂ ਮੋਢਾ ਦੇਈ ਰੱਖਿਆ, ਅੱਜ ਤੱਕ ਪ੍ਰਫੁੱਲਤ ਹੋ ਕੇ ਇੱਥੇ ਆ ਗਿਆ। ਹੁਣ ਇਦੋਂ ਗਾਹਾਂ ਜਿਹੜੀ ਇਲੈਕਸ਼ਨ ਹੈ, ਹੁਣ ਉਹ ਵਿਚਾਰਧਾਰਾ ਦੀ ਲੜਾਈ ਕੀ ਇਲੈਕਸ਼ਨ ਇੱਕ ਜਮਹੂਰੀਅਤ, ਇੱਕ ਹਥਿਆਰਬੰਦ ਲੜਾਈ ਹੁੰਦੀ ਹੈ, ਇੱਕ ਡੈਮੋਕ੍ਰੇਸੀ ਦੀ ਡੈਮੋਕ੍ਰੈਟਿਕ ਹੁੰਦੀ ਹੈ, ਜਿਹਨੂੰ ਕੋਈ ਮਨਾ ਨਹੀਂ ਕਰ ਸਕਦਾ, ਉਹ ਹੁੰਦੀ ਹੈ ਵੋਟ ਤੰਤਰ, ਲੋਕਤੰਤਰ। ਹੁਣ ਉਹ ਲੋਕਤੰਤਰ ਦੀ ਤੇ ਵੋਟ ਤੰਤਰ ਦੀ ਲੜਾਈ ਹੈ। ਉਹਦੀ ਜਿਉਂ ਤਿਉਂ ਅਸੀਂ, ਹਾਂ, ਸਾਡੀਆਂ ਜਿੱਤਾਂ ਵੀ ਵੱਡੀਆਂ ਹੋਈਆਂ, ਹਿਸਟਰੀ ਛਾਪੀ ਗਈ ਹੈ, ਸਾਡੀਆਂ ਹਾਰਾਂ ਵੀ ਬਹੁਤ ਵੱਡੀਆਂ ਹੋਈਆਂ, ਪਰ ਅਸੀਂ ਨੇ ਉਹ ਏਜੰਡਾ ਤੇ ਝੰਡਾ ਨਹੀਂ ਛੱਡਿਆ ਕੌਮ ਦਾ, ਜਿਹੜਾ ਅੱਜ ਤੱਕ ਜਾਰੀ ਹੈ।
ਇਸੇ ਪੰਥਕ ਹਲਕੇ ਤੋਂ ਬੀਬੀ ਖਾਲੜਾ ਵੀ ਪਿਛਲੇ ਸਮੇਂ ਦੇ ਦਰਮਿਆਨ ਚੋਣ ਲੜੀ ਅਤੇ ਕਿਤੇ ਨਾ ਕਿਤੇ ਉਹਨਾਂ ਵੱਡਾ ਸਮਰਥਨ ਨਜ਼ਰ ਨਹੀਂ ਆਇਆ। ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਇਸ ਹਲਕੇ ਤੋਂ ਚੋਣ ਲੜਨ ਦਾ ਆਜ਼ਾਦ ਤੌਰ ਤੇ ਫੈਸਲਾ, ਇਹਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਿਆ ਜਾਵੇ?
ਗੱਲ ਇਹ ਸੀ, ਅਸੀਂ ਇਹ ਸੋਚਿਆ ਸੀਗਾ, ਸਭ ਤੋਂ ਪਹਿਲਾਂ ਸਾਡੀ ਪਾਰਟੀ ਦੇ ਜਨਰਲ ਸਕੱਤਰ ਸੀ ਹਰਪਾਲ ਸਿੰਘ ਬਲੇਰ, ਇਮਾਨ ਸਿੰਘ ਅਮਾਨ, ਐਡਵੋਕੇਟ ਸਿਮਰਨਜੀਤ ਸਿੰਘ, ਜੇਲ੍ਹ ਦੇ ਵਿੱਚ ਬੈਠ ਕੇ ਇਹ ਗੱਲ ਕੀਤੀ ਗਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇਲੈਕਸ਼ਨ ਲੜਾਈ ਜਾਵੇ। ਇਹਨਾਂ ਹੋਰ ਬੰਦੀ ਸਿੰਘ ਜਿਹੜੇ ਇਹਨਾਂ ਦੇ ਨਾਲ ਨੇ, ਅਸੀਂ ਹੋਰਾਂ ਨੂੰ ਵੀ ਲੜਾਉਣਾ ਚਾਹੁੰਦੇ ਸੀਗੇ। ਉਦੋਂ ਇਹਨਾਂ ਨੇ ਸਾਡੇ ਨਾਲ ਸਹਿਮਤੀ ਨਹੀਂ ਸੀ ਦਿੱਤੀ, ਇਹ ਕਹਿੰਦੇ ਅਸੀਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਫਿਰ ਇਹਨਾਂ ਦੀ ਮਰਜ਼ੀ ਸੀਗੀ। ਫਿਰ ਅਸੀਂ ਪੰਜਾਬ ਦੇ ਵਿੱਚ ਕੈਂਡੀਡੇਟ ਬੜੀ ਦੇਰ ਦੇ ਨਾਲ ਅਸੀਂ ਅਨਾਉਂਸ ਕੀਤੇ ਨੇ। ਫਿਰ ਉਹਦੇ ਵਿੱਚ ਹਰਪਾਲ ਸਿੰਘ ਬਲੇਰ ਨੂੰ ਅਸੀਂ ਕੈਂਡੀਡੇਟ ਉਤਾਰਿਆ ਗਿਆ ਸੀਗਾ। ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਇਲੈਕਸ਼ਨ ਲੜਨੀ ਚਾਹੁੰਦੇ ਹਾਂ ਇੰਡੀਪੈਂਡੈਂਟ ਜਾਂ ਕਿਸੇ ਸਾਡੀ ਅਸੈਂਬਲੀ ਦੇ ਵਿੱਚ ਤਾਂ ਪ੍ਰੋਗਰਾਮ, ਇਹ ਇਹਨਾਂ ਦੀ ਆਵਾਜ਼ ਸਾਡੇ ਤੱਕ ਪਹੁੰਚੀ। ਅਸੀਂ ਨੇ ਉਸੇ ਟਾਈਮ ਹੀ ਆਪਦਾ ਜਿਹੜਾ ਕੈਂਡੀਡੇਟ ਸੀਗਾ ਹਰਪਾਲ ਸਿੰਘ ਬਲੇਰ ਨੂੰ ਅਸੀਂ ਵਾਪਸ ਲੈ ਲਿਆ, ਅਸੀਂ ਵਿਡਰਾਅ ਕਰ ਲਿਆ। ਵੀ ਅਸੀਂ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ ਜੇ NSA ਟੁੱਟਦੀ ਹੋਵੇ, ਬੰਦੀ ਸਿੰਘ ਰਿਹਾ ਹੁੰਦੇ ਹੋਣ, ਤੇ ਸਾਡੇ ਲਈ ਕੋਈ ਸੌਦਾ ਮਹਿੰਗਾ ਨਹੀਂ। ਅਸੀਂ ਤਾਂ ਸਭ ਤੋਂ ਪਹਿਲਾਂ ਪੰਥਕ ਧਿਰਾਂ ਨਿਰਵਿਘਨ ਹਾਂ। ਅਸੀਂ ਪੰਥ, ਅਸੀਂ ਉਜੜੀਏ ਪੰਥ ਵਸੇ, ਉਸ ਮੁਤਾਬਕ ਚੱਲੇ ਅਸੀਂ ਤਾਂ।
ਪਾਰਟੀ ਪ੍ਰਧਾਨ ਮਾਨ ਸਾਹਿਬ ਦੀ ਤੇ ਤੁਹਾਡੀ ਜਿਹੜੇ ਤੁਹਾਡੇ ਸਮੇਤ ਜਿੰਨੇ ਵੀ ਪਾਰਟੀ ਦੇ ਵੱਖ-ਵੱਖ ਕਾਰਕੁਨ ਨੇ, ਉਹਨਾਂ ਦੀ ਦਿਆਨਤਦਾਰੀ ਮੰਨਿਆ ਜਾਵੇ ਇਸ ਫੈਸਲੇ ਨੂੰ?
ਇਹ ਦਿਆਨਤਦਾਰੀ ਦੇ ਨਾਲ ਹੀ ਹੋਇਆ ਜੀ, ਸਾਰਿਆਂ ਦੇ ਨਾਲ। ਮਾਨ ਸਾਹਿਬ ਨੇ ਵੀ ਪਹਿਲਾਂ ਸਪਸ਼ਟ ਅਸੀਂ ਕਰ ਹੀ ਲਿਆ ਸੀ ਮੀਟਿੰਗ ਦੇ ਵਿੱਚ, ਅਸੀਂ ਪਹਿਲੇ ਹੀ ਲੜਾਉਣਾ ਚਾਹੁੰਦੇ ਮਾਨ ਸਾਹਿਬ, ਸਾਡੀ ਪਹਿਲੇ ਹੀ ਇਹਦੇ ਕਮਿਟਮੈਂਟ ਹੋ ਚੁੱਕੀ ਸੀ ਵੀ ਇਲੈਕਸ਼ਨ ਲੜਾਈ ਜਾਵੇ। ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਮੀ ਨਾ ਭਰੀ ਵੀ ਅਸੀਂ ਨਹੀਂ ਲੜਨੀ। ਇਨ ਟਾਈਮ ਆ ਕੇ ਜੇ ਉਹਨਾਂ ਨੇ ਕੀਤੀ ਹੈ, ਚੰਗੀ ਗੱਲ ਹੈ। ਇਲੈਕਸ਼ਨ ਇਧਰਲੇ ਪਾਸੇ ਵਿਚਾਰਧਾਰਾ ਦੇ ਨਾਲ ਜੋ ਲੜ ਰਹੇ ਨੇ, ਜੇ ਚੰਗੀ ਗੱਲ, ਅਸੀਂ ਸਭ ਤੋਂ ਪਹਿਲਾਂ ਅਸੀਂ ਤਾਂ ਸਵਾਗਤ ਵੀ ਕੀਤਾ, ਇਸ ਤਾਂ ਆਪਦਾ ਕੈਂਡੀਡੇਟ ਵੀ ਵਿਡਰਾ ਕਰਾ ਲਿਆ।
ਝਾੜੋਂ ਸਾਹਿਬ, ਦੂਜੇ ਪਾਸੇ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਦੀ, SGPC ਦੀ ਜਾਂ ਜਥੇਦਾਰ ਦੀ ਭੂਮਿਕਾ ਦੇਖੀ ਜਾਵੇ ਤਾਂ ਜਿਹੜਾ ਮੋਰਚਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਲੱਗਾ ਹੋਇਆ ਸੀ, ਵੱਡੀ ਸਪੋਰਟ ਵੀ ਰਹੀ ਤੇ ਵੱਡੇ ਵੱਡੇ ਅਕਾਲੀ ਨੇਤਾ ਉਸ ਮੋਰਚੇ ਦੇ ਵਿੱਚ ਸ਼ਿਰਕਤ ਵੀ ਕਰਦੇ ਰਹੇ, ਪਰ ਜਿਉਂ ਹੀ ਅੰਮ੍ਰਿਤਪਾਲ ਸਿੰਘ ਨੂੰ ਕੈਂਡੀਡੇਟ ਅਨਾਉਂਸ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਖਡੂਰ ਸਾਹਿਬ ਹਲਕੇ ਤੋਂ ਕੈਂਡੀਡੇਟ ਅਨਾਉਂਸ ਕੀਤੇ ਗਏ ਅਕਾਲੀ ਦਲ ਬਾਦਲ ਦੇ ਵੱਲੋਂ, ਉਹਨਾਂ ਦੇ ਵਲਟੋਹਾ ਸਾਹਿਬ ਦੇ ਤੇਵਰ ਤਿੱਖੇ ਨਜ਼ਰ ਆ ਰਹੇ ਨੇ।
ਵਲਟੋਹਾ ਸਾਹਿਬ ਦੇ ਤਾਂ ਤਿੱਖੇ ਆਉਣਗੇ ਹੀ ਆਉਣਗੇ, ਕਿਉਂਕਿ ਉਸ ਹਲਕੇ ਦੇ ਉੱਤੋਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਉਸੇ ਹਲਕੇ ਤੋਂ ਹੈ, ਉਸੇ ਮਾਝੇ ਤੋਂ ਹੈ, ਉਸੇ ਹਲਕੇ ਤੋਂ ਹੈ। ਜਿਹੜੇ ਬਰਸਾਤੀ ਇੱਕ ਕਹਾਵਤ ਸੀ ਵੀ ਜੋਗੀ ਉੱਤਰ ਪਹਾੜੋਂ ਆਏ ਪਿਆਰ ਵਾਲੀ ਬੀਨ ਸੁਣ ਕੇ, ਉਹ ਰਾਂਝੇ ਤੇ ਢੁਕਦੀ ਸੀ ਗੱਲ, ਉਹ ਅੱਜ ਕੱਲ੍ਹ ਅੱਜ ਦੇ ਸਿਆਸਤਦਾਨਾਂ ਤੇ ਢੁਕਦੀ ਹੈ। ਅੱਜ ਸਿਆਸਤਦਾਨ ਪੈਰਾਸੂਟਾਂ ਰਾਹੀਂ ਉੱਤਰ ਮੈਦਾਨੀ ਆਏ ਵੋਟਾਂ ਵਾਲੀ ਗੂੰਜ ਸੁਣ ਕੇ। ਅੱਜ ਵੋਟਾਂ ਵਾਲੀ ਜਿਹੜੀ ਗੂੰਜ ਸੁਣ ਕੇ ਸਾਰੇ ਸੁਖਪਾਲ ਸਿੰਘ ਖਹਿਰੇ ਵਰਗੇ ਜਿਹੜੇ ਦੂਜੇ ਪੰਥਕ ਹੋਰ ਜਿੰਨੇ ਵੀ ਹੈਗੇ ਨੇ ਸਿੱਖ ਪੰਥ, ਨਾ ਤਾਂ ਇਹ ਆਪ ਕੋਈ ਮੋਰਚਾ ਲਾਉਂਦੇ ਨੇ ਸਾਰੇ ਲੋਕ ਤੇ ਨਾ ਸੰਘਰਸ਼ ਲੜਦੇ ਨੇ। ਬਣੇ ਬਣਾਏ ਮੰਚ ਦੇ ਵਿੱਚ ਆਮ ਆਦਮੀ ਪਾਰਟੀ, ਚਾਹੇ ਜੋਗਿੰਦਰ ਯਾਦਵ ਹੋਰੀ ਹੋ ਜਾਣ, ਚਾਹੇ ਸੁਖਪਾਲ ਖਹਿਰੇ ਹੋਰੀ ਹੋਣ, ਚਾਹੇ ਬਲਟੋਏ ਹੋਰੀ ਹੋ ਜਾਣ, ਚਾਹੇ ਕੋਈ ਹੋਰ ਹੋ ਜਾਣ, ਕੜਕ ਦੇਣੇ ਸਟੇਜ ਦੇ ਉੱਤੇ ਜਾ ਕੇ ਖੜ ਜਾਂਦੇ ਨੇ। ਉਦੋਂ ਥਾਪੀਆਂ ਮਾਰਦੇ ਨੇ, ਹਾਲਾਂਕਿ ਵੀ ਇਹੀ ਪੰਥਕ ਨੇ, ਇਹੀ ਸਿਧਾਂਤਕ ਨੇ, ਬਾਕੀ ਤਾਂ ਬੰਦੇ ਕੋਈ ਹੈ ਹੀ ਨਹੀਂ ਜੀ।
ਵਲਟੋਏ ਨੂੰ ਉਮੀਦ ਸੀ ਕਿ ਇਸ ਮੋਰਚੇ ਦੀ ਜੇ ਸਪੋਰਟ ਕੀਤੀ ਜਾਊ ਤੇ ਮੈਂ ਇਸ ਹਲਕੇ ਤੋਂ ਜਿੱਤ ਜਾਊਂਗਾ।
ਉਹਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਉਹਨੂੰ ਐਂ ਵੀ ਇਹਨਾਂ ਇਲੈਕਸ਼ਨ ਲੜਨੀ ਨਹੀਂ, ਹੋਰ ਕੋਈ ਹੈ ਨਹੀਂ, ਤੇ ਮੈਂ ਇਹਦੇ ਵਿੱਚ ਆ ਜਾਵਾਂ ਤੇ ਮੈਂ ਇਹਦੀ ਹਮਾਇਤ ਕਰਾਂ ਤੇ ਮੈਂ ਇਹਨਾਂ ਦੀ ਹਮਦਰਦੀ ਤੇ ਸਿੰਪਥੀ ਲੈ ਲਾਂ ਤੇ ਇਲੈਕਸ਼ਨ ਜਿੱਤ ਜਾਵਾਂ। ਅਸੀਂ ਤਾਂ ਭਰਾਵਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ, ਅਸੀਂ ਤਾਂ ਦਿਆਨਤਦਾਰੀ ਜੋ ਸਾਡੇ ਦੇ ਵਿੱਚ, ਅਸੀਂ ਤਾਂ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਉਸ ਮੁਤਾਬਕ ਚੱਲੇ ਹਾਂ। ਜੇ ਹੁਣ ਬਾਕੀ ਅੰਮ੍ਰਿਤਪਾਲ ਸਿੰਘ ਦੇ ਸੁਹਿਰਦਤਾ ਦੇ ਨਾਲ ਸਾਰੇ ਰਿਹਾਈ ਚਾਹੁੰਦੇ ਸੀ, ਬੰਦੀ ਸਿੰਘਾਂ ਦੀ, ਹੋਰਾਂ ਦੀ ਵੀ ਰਿਹਾਈ ਚਾਹੁੰਦੇ ਨੇ ਸਾਰਿਆਂ ਦੀ। ਮੈਂ ਇੱਕ ਅੰਮ੍ਰਿਤਪਾਲ ਸਿੰਘ ਦੀ ਨਹੀਂ ਕਰਦਾ, ਮੈਂ ਸਾਰੇ ਸਿੰਘਾਂ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਲੱਗਿਆ, ਜਿਹੜੇ ਮੋਰਚਿਆਂ ਦੇ ਵੱਖੋ ਵੱਖ ਮੋਰਚਿਆਂ ਦੇ ਉੱਤੇ ਜਾ ਕੇ ਥਾਪੀਆਂ ਮਾਰਦੇ ਸੀਗੇ। ਅੱਜ ਮੈਂ ਸੁਖਪਾਲ ਸਿੰਘ ਖਹਿਰਾ ਨੂੰ ਵੀ ਸਵਾਲ ਕਰਨਾ ਚਾਹੁੰਦਾ ਵੀ ਮੈਂ ਤੇ ਤੁਹਾਡੇ ਆਪ ਜੀ ਦੇ ਫਾਦਰ ਸਾਹਿਬ DSP Sardar Sukhjinder Singh ji Khaira ਸਾਹਿਬ ਸਾਡੀ ਪਾਰਟੀ ਦੇ ਵਿੱਚ ਵੀ ਰਹੇ ਨੇ, ਉਹ ਬਾਦਲ ਸਾਹਿਬ ਨਾਲ ਵੀ ਰਹੇ ਨੇ। ਤੁਸੀਂ ਵੀ ਸਾਡੀ ਪਾਰਟੀ ਦੇ ਮੈਂਬਰ ਕਿਸੇ ਟਾਈਮ ਰਹੇ ਹੋ ਆਪਦੇ ਫਾਦਰ ਸਾਹਿਬ ਦੇ ਨਾਲ। ਅੱਜ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਕਹਿੰਦੇ ਹੋ ਵੀ ਅਸੀਂ ਤਾਂ ਅੰਮ੍ਰਿਤਪਾਲ ਦੇ ਜਦੋਂ ਉਹਦੀ ਸਹਿਮਤੀ ਲੈਣੀ ਸੀ, ਸਿੰਪਥੀ ਲੈਣੀ ਸੀ, ਲੋਕਾਂ ਦੀ ਹਮਦਰਦੀ ਪ੍ਰਗਟ ਕਰਨੀ ਸੀ, ਉੱਥੇ ਥਾਪੀਆਂ ਮਾਰਦੇ ਸੀ। ਅੱਜ ਸੁਖਪਾਲ ਸਿੰਘ ਖਹਿਰੇ ਨੂੰ ਆਪਦੀ ਹਾਈ ਕਮਾਂਡ ਨੂੰ ਕਹਿ ਕੇ ਇੰਦਰਜੀਤ ਸਿੰਘ ਜੀ, ਜਿਹੜਾ ਕੁਲਬੀਰ ਸਿੰਘ ਜੀਰਾ, ਉਹਨੂੰ ਵਾਪਸ ਲੈ ਲੈਣਾ ਚਾਹੀਦਾ। ਸੁਖਪਾਲ ਸਿੰਘ ਖਹਿਰੇ ਨੂੰ ਉਹਦੀ ਹਮਾਇਤ ਕਰ ਦੇਣੀ ਚਾਹੀਦੀ ਹੈ। ਜਦੋਂ ਇੰਨੀ ਹਮਦਰਦੀ ਉਹ ਹੈਗਾ, ਉਹ ਕਹਿੰਦਾ ਮੇਰੇ ਫਾਦਰ ਸਾਹਿਬ ਤੇ NSA ਲੱਗੀ ਹੋਈ ਸੀਗੀ ਤੇ NSA ਅਸੀਂ ਝੱਲੀ ਹੈ, ਸਾਨੂੰ ਪਤਾ ਹੈ। ਉਹ NSA ਭੋਲਿਓ ਲਾਈ ਕਿਹਨੇ ਸੀ? ਜਿਹੜੀ ਪਾਰਟੀ ਦੇ ਵਿੱਚ ਕਾਂਗਰਸ 'ਚ ਬੈਠੇ ਉਹਨਾਂ ਨੇ ਲਾਈ ਸੀ। ਉਸੇ ਕਾਂਗਰਸ ਪਾਰਟੀ ਨੇ ਤੁਹਾਡੇ ਤੇ NSA ਲਾਈ ਸੀ ਸੁਖਜਿੰਦਰ ਸਿੰਘ ਰੰਧਾਵੇ ਦੇ ਉੱਤੇ, ਦਕਸ਼ਾਈ ਛੱਡ ਦਿੱਤਾ ਸੀ, ਪਹਿਲਾਂ ਬੜੈਲ ਜੇਲ੍ਹ 'ਚ ਸੀ, ਮੈਨੂੰ ਪਤਾ ਸਾਰਾ, ਸਾਡੇ ਨਾਲ ਚੈੱਕ ਕੀਤਾ ਮੈਂ ਇਹਨਾਂ ਨੂੰ।
ਪੰਜਾਬ ਪ੍ਰਧਾਨ ਰਾਜਾ ਵੜਿੰਗ ਬਾਰੇ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਚਿੱਠੀ ਲਿਖ ਕੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਕਾਬੂ ਕੀਤਾ ਜਾਵੇ, ਸਖਤ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਹੋਣੇ ਚਾਹੀਦੇ ਆ।
ਇਹਨੇ ਇੱਕ ਨੇ ਨਹੀਂ ਕੀਤਾ ਜੀ, ਇਹ ਬਹੁਤਿਆਂ ਨੇ ਕੀਤਾ। ਇਹਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਤਾਂ ਪਾਰਲੀਮੈਂਟ 'ਚ ਹੀ ਬੋਲਤਾ ਸੀਗਾ। ਇਹਨਾਂ ਨੇ ਤਾਂ ਸੁਖਬੀਰ ਸਿੰਘ ਹੋਰਾਂ ਨੇ ਬੋਲਿਆ ਸੀਗਾ, ਬਾਦਲ ਹੋਰਾਂ ਨੇ ਬੋਲਿਆ ਸੀਗਾ। ਵੜਿੰਗ ਇਹ ਅੜਿੰਗ ਵਿੰਗ ਤੜਿੰਗ ਹੀ ਕਹਾ ਮੈਂ ਇਹਨਾਂ ਨੂੰ। ਇਹ ਤਾਂ ਪਹਿਲਾਂ ਤੋਂ ਕਦੇ ਵੀ ਸਿੱਖਾਂ ਦੇ ਹੱਕ 'ਚ ਕਦੇ ਬੋਲਦੇ ਨਹੀਂ ਹੈਗਾ ਇਸ ਗੱਲ ਦਾ। ਇਹ ਤਾਂ ਕਦੇ ਬੋਲੇ ਨਹੀਂ ਸਿੱਖਾਂ ਦੇ, ਇਹ ਤਾਂ ਚੱਲਦੀ ਦੂਜੇ ਲੋਟ ਹੈ। ਇੱਕ ਇਹ, ਇੱਕ ਰਵਨੀਤ ਬਿੱਟੂ ਹੋਇਆ, ਇੱਕ ਇਹ ਖਹਿਰਾ ਹੋਇਆ, ਇੱਕ ਬਿੱਟਾ ਹੋਇਆ। ਇਹਨਾਂ ਦਾ ਬੇਸੁਰੇ ਤੇ ਬੇਤਾਲੀ ਬਿਆਨ ਆਉਂਦੇ ਨੇ ਹਮੇਸ਼ਾ ਹੀ, ਪੰਜਾਬ ਦੇ ਹੱਕ 'ਚ ਤਾਂ ਕਦੇ ਆਈ ਨਹੀਂ ਹੈਗੇ।
ਸਿਆਸਤ ਆ ਜਿਹੜੀ ਬੜੀ ਗੁੰਝਲਦਾਰ ਹੋਇਆ ਕਰਦੀ ਹੈ। ਕੀ ਲੱਗਦਾ ਕਿ ਇਸ ਵਾਰ ਅੰਮ੍ਰਿਤਪਾਲ ਸਿੰਘ ਦੇ ਖਡੂਰ ਸਾਹਿਬ ਦੇ ਵਿੱਚ ਚੋਣ ਮੈਦਾਨ ਵਿੱਚ ਨਿੱਤਰਨ ਤੋਂ ਬਾਅਦ ਬੀਬੀ ਖਾਲੜਾ ਵਾਲੀ ਤਾਂ ਨਹੀਂ ਹੋਊ, ਲੋਕ ਸਪੋਰਟ ਕਰਨਗੇ?
ਇਹ ਤਾਂ ਹੁਣ ਸਭਰਾਮਾ ਸਾਹਿਬ, ਮਾਝੇ ਨੇ ਸੰਘਰਸ਼ ਲੜੇ ਨੇ ਬਹੁਤੇ, ਮਾਝੇ ਤੇ ਮਾਰਾਂ ਪਈਆਂ ਨੇ ਬਹੁਤ ਵੱਡੀਆਂ। ਮਾਝੇ ਨੇ 47 ਝੱਲੀ ਹੈ, ਮਾਝੇ ਨੇ 71 ਦੀ ਜੰਗ ਝੱਲੀ ਹੈ, ਮਾਝੇ ਨੇ 65 ਦੀ ਜੰਗ ਝੱਲੀ ਹੈ, ਮਾਝੇ ਨੇ ਖਾੜਕੂਵਾਦ ਦਾ ਦੌਰ ਝੱਲਿਆ, 84 ਝੱਲਿਆ। ਮਾਝੇ ਨੇ ਦੇ ਉੱਤੇ ਆਹ ਤਾਲਿਬਾਨੀ ਕਹਿੰਦੇ ਹੁੰਦੇ ਸੀ ਖੈਰੇ ਹੋਰਾਂ ਨੂੰ, ਆਹ ਕੀ ਨਾਮ ਹੈ ਇਹਨਾਂ ਨੂੰ, ਇਹ ਜਿਹੜੇ ਕਾਲੀ ਵਿਰਸਾ ਸਿੰਘ ਵਲਟੋਹਾ, ਮਾਝੇ ਦੇ ਵਿੱਚ ਆਮ ਤੌਰ ਤੇ ਤਾਲਿਬਾਨ ਦਾ ਨਾਮ ਦਿੱਤਾ ਗਿਆ ਹੈ ਇਹਨੂੰ, ਬ੍ਰਿਗੇਡ ਵੀ ਆ ਗਿਆ, ਪਤਾ ਨਹੀਂ ਕੀ ਕਰ ਦੂ ਇਹ। ਇਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੁੰਡਾਗਰਦੀ ਦੇਖੀ ਹੈ, ਚੀਫ ਮਿਨਿਸਟਰ ਬੇਅੰਤ ਸਿੰਘ ਦੀ ਗੁੰਡਾਗਰਦੀ ਦੇਖੀ ਹੈ, KPS Gill ਦੀ ਗੁੰਡਾਗਰਦੀ ਦੇਖੀ ਹੈ, ਨਸਲਕੁਸ਼ੀ ਦੇਖੀ ਹੈ, ਸਾਰਾ ਕੁਝ ਦੇਖਿਆ ਹੈ। ਅੱਜ ਮਾਰ ਜੇ ਪੈ ਰਹੀ ਹੈ ਤਾਂ ਨਸ਼ੇ ਦੀ ਪੈ ਰਹੀ ਹੈ। ਮਾਝੇ ਦਾ ਬਹੁਤ ਕੁਝ ਝੱਲਿਆ। ਹੁਣ ਤਾਂ ਇਹ ਸੋਚਦੇ ਮਾਝੇ ਨੇ ਵੀ ਝੱਲਿਆ, ਮਾਝੇ ਦਾ ਤਾਂ ਬਾਰਡਰ ਏਰੀਆ ਉੱਥੇ ਵੱਧ ਪੈ ਗਈ, ਪਰ ਆਮ ਤੌਰ ਤੇ ਮਾਰ ਇਹ ਸਾਰੇ ਪੰਜਾਬ 'ਚ ਹੀ ਹੈ, ਇਕੱਲੇ ਮਾਝੇ ਪਰ ਤੇ ਨਹੀਂ, ਨਸ਼ੇ ਦੀ ਮਾਰ ਪੂਰੇ ਪੰਜਾਬ 'ਚ ਹੈ। ਖਾੜਕੂਵਾਦ ਦੇ ਵਿੱਚ ਜੇ ਨਸਲਕੁਸ਼ੀ ਹੋਈ ਹੈ ਤਾਂ ਪੰਜਾਬ 'ਚ ਵੀ ਹੋਈ ਹੈ। ਮਾਝਾ ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਕਿਉਂਕਿ ਉਹ ਬਾਰਡਰ ਏਰੀਆ ਸੀਗਾ, ਉੱਥੇ ਕਾਨੂੰਨ ਦਾ ਰਾਜ ਇਹਨਾਂ ਨੇ ਕਦੇ ਕੀਤੇ ਨਹੀਂ ਕਿ ਉੱਥੇ BSF ਬੈਠੀ ਸੀ ਤੇ ਆਰਮੀ ਬੈਠੀ ਸੀ, ਕੜਕ ਦੇ ਨੇ ਕੋਈ ਨਾ ਕੋਈ ਐਕਸ਼ਨ ਵੱਡਾ ਕਰ ਦਿੰਦੀ ਸੀ, ਕਾਰਨ ਇਹ ਸੀਗਾ। ਹੁਣ ਜਿਹੜੀ ਗੱਲ ਕਰਦੇ ਆ ਇਹ ਇਕੱਲੇ ਅੰਮ੍ਰਿਤਪਾਲ ਪਿੱਛੇ ਨਹੀਂ, ਇਹ ਰਾਹ ਡੱਕਣਾ ਚਾਹੁੰਦੇ ਨੇ ਸਾਰਿਆਂ ਦੀ। ਹੁਣ ਜਿਹੜੀ ਪੰਥਕ ਧਿਰਾਂ ਇਲੈਕਸ਼ਨ ਲੜ ਰਹੀਆਂ ਨੇ ਪੰਜਾਬ ਦੇ ਵਿੱਚ, ਹੁਣ ਤਾਂ ਕੋਈ ਕੈਂਡੀਡੇਟ ਅਸੀਂ ਕੋਈ ਜਗ੍ਹਾ ਛੱਡੀ ਨਹੀਂ ਪੰਜਾਬ ਦੇ ਵਿੱਚ। ਅੱਗੇ ਸਾਨੂੰ ਕਹਿੰਦੇ ਸੀ ਕਿ ਮਾਨ ਸਾਹਿਬ ਨੇ ਵੋਟਾਂ ਕਿਹਨੂੰ ਪਾਈ ਅਸੀਂ ਜੀ, ਮਾਨ ਸਾਹਿਬ ਤਾਂ ਇਕੱਲੇ ਨੇ। ਹੁਣ ਤਾਂ ਮਾਨ ਸਾਹਿਬ ਦੇ ਵੀ ਖੜ੍ਹੇ ਨੇ, ਉਹਦੇ ਹੋਰ ਕੈਂਡੀਡੇਟ ਖੜ੍ਹੇ ਨੇ, ਪ੍ਰੋਫੈਸਰ ਮਹਿੰਦਰਪਾਲ ਸਿੰਘ ਖੜ੍ਹੇ ਨੇ, ਕੁਸ਼ਲਪਾਲ ਸਿੰਘ ਖੜ੍ਹਾ ਹੈ, ਉਹਦੇ ਵਿੱਚੋਂ ਲੱਖਾ ਸਿੰਘ ਸਿਧਾਣਾ ਸਾਡੀ ਪਾਰਟੀ ਦਾ ਕੈਂਡੀਡੇਟ ਉਹ ਬਣ ਗਿਆ। ਅਸੀਂ ਤਾਂ ਗੁਰਦਾਸਪੁਰ ਦੇ ਵਿੱਚੋਂ ਗੁਰਿੰਦਰ ਸਿੰਘ ਬਾਜਵਾ ਨੂੰ ਟਿਕਟ ਦੇ ਦਿੱਤੀ ਹੈ। ਅਸੀਂ ਤਾਂ ਉਹ ਤੋਂ ਯੁਵਰਾਜ ਸਿੰਘ ਨੂੰ ਵੀ ਟਿਕਟ ਦੇ ਦਿੱਤੀ ਹੈ, ਸੰਗਾਰਾ ਰਾਮ ਸੰਘੂੜੇ ਦੇ ਮੁੰਡੇ ਨੂੰ, 2 ਟਰਮ ਦੇ MP ਨੂੰ। ਅਸੀਂ ਤਾਂ ਇਮਾਨ ਸਿੰਘ ਨੂੰ ਵੀ ਟਿਕਟ ਉੱਥੇ ਅੰਮ੍ਰਿਤਸਰ ਤੋਂ ਦੇ ਦਿੱਤੀ ਹੈ BJP ਦੇ ਖਿਲਾਫ। ਅਸੀਂ ਤਾਂ ਫਿਰੋਜ਼ਪੁਰ ਦੇ ਉੱਤੋਂ ਪੁਲਿਸ ਅਫਸਰ ਨੂੰ ਵੀ, ਭੁਪਿੰਦਰ ਸਿੰਘ ਨੂੰ, ਭੁੱਲਰ ਨੂੰ ਅਸੀਂ ਟਿਕਟ ਦੇ ਦਿੱਤੀ ਹੈ, ਜੈਪਾਲ ਭੁੱਲਰ ਦੇ ਫਾਦਰ ਨੂੰ ਦੇ ਦਿੱਤੀ ਹੈ। ਅਸੀਂ ਤਾਂ ਉਹਦੇ ਵਿੱਚੋਂ ਬਲਦੇਵ ਸਿੰਘ ਗਗੜੇ ਨੂੰ ਟਿਕਟ ਉੱਥੇ ਫਰੀਦਕੋਟ ਹਲਕੇ ਤੋਂ ਦੇ ਦਿੱਤੀ ਹੈ। ਅਸੀਂ ਤਾਂ ਕੋਈ ਜਗ੍ਹਾ ਛੱਡੀ ਨਹੀਂ ਹੈਗੀ ਵੀ ਜਿੱਥੇ ਅਸੀਂ ਟਿਕਟ ਨਾ ਦਿੱਤੀ ਹੋਵੇ ਤੇ ਬੰਦੇ ਸਾਡੇ ਕੈਂਡੀਡੇਟ ਨਾ ਖੜ੍ਹੇ ਹੋਣ। ਹੁਣ ਤਾਂ ਇਹਨਾਂ ਨੂੰ ਇਹ ਹੋਇਆ ਹੋਇਆ ਹੈ, ਜਿਹੜੇ ਲੋਕਾਂ ਦੀ ਸਿੰਪਥੀ ਹੈ, ਲੋਕ ਤਾਂ ਕਹਿੰਦੇ ਨੇ ਵੀ ਯਾਰ ਇੰਨੇ ਸਾਲ ਸਰਕਾਰਾਂ ਦੇ ਨਾਲ ਝੱਲਣਾ, KPS Gill ਦੀ ਬਦਮਾਸ਼ੀ ਅਸੀਂ ਝੱਲੀ, ਬੇਅੰਤ ਸਿੰਘ ਦੀ ਅਸੀਂ ਝੱਲੀ, ਰਬੈਰੋ ਦਾ ਬਦਮਾਸ਼ੀ ਅਸੀਂ ਝੱਲੀ, ਨਰਸਿਮਹਾ ਰਾਓ ਦੀ ਬਦਮਾਸ਼ੀ ਅਸੀਂ ਝੱਲੀ, ਰਾਜੀਵ ਗਾਂਧੀ ਦੀ ਅਸੀਂ ਝੱਲੀ, ਇੰਦਰਾ ਗਾਂਧੀ ਦੀ ਅਸੀਂ ਝੱਲੀ, ਬੇਅੰਤ ਸਿੰਘ ਦੀ ਅਸੀਂ ਝੱਲੀ, ਪ੍ਰਕਾਸ਼ ਸਿੰਘ ਬਾਦਲ ਦੀ ਅਸੀਂ ਝੱਲੀ, ਸੈਣੀ ਦਾ ਅਸੀਂ ਕਿਹਦਾ ਜ਼ਬਰ ਜ਼ੁਲਮ ਨਹੀਂ ਝੱਲਿਆ ਅਸੀਂ ਨੇ। ਉਹ ਕਹਿੰਦੇ
ਝਾੜੂ ਸਾਹਿਬ, ਤੁਹਾਡੇ ਵੱਲੋਂ ਦਾਅਵੇਦਾਰੀ ਪੰਥਕ ਹੋਣ ਦੀ ਕੀਤੀ ਜਾਂਦੀ ਹੈ ਤੇ ਦੂਜੇ ਪਾਸੇ ਵਲਟੋਹੇ ਦੇ ਵੱਲੋਂ ਵੀ ਪੰਥਕ ਹੋਣ ਦੀ ਦਾਅਵੇਦਾਰੀ ਕਰਦਿਆਂ ਹੋਏ ਕਿਹਾ ਜਾਂਦਾ ਕਿ ਮੇਰੀ ਪੰਥ ਵਾਸਤੇ ਬਹੁਤ ਵੱਡੀ ਕੁਰਬਾਨੀ ਹੈ, ਮੈਂ ਜੇਲ੍ਹਾਂ ਕੱਟੀਆਂ, ਕੌਮ ਨੂੰ ਮੁੱਲ ਪਾਉਣਾ ਚਾਹੀਦਾ ਹੈ। ਫਿਰ ਕਿਵੇਂ ਦੇਖਿਆ ਜਾਵੇ ਇਸ ਚੀਜ਼ ਨੂੰ?
ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਤਾਂ ਖਹਿਰਾ ਸਾਹਿਬ, ਇਹ ਆਪਣੇ ਬਲਟੋਹਾ ਸਾਹਿਬ ਦੀ ਤਾਂ 5 ਸਾਲ ਦੀ ਜੇਲ੍ਹ ਹੋਊਗੀ, ਉਹ ਵੀ ਸਰਕਾਰ ਦੇ ਨਾਲ ਮਿਲੀ ਭੁਗਤ। ਮੈਨੂੰ ਇਹ ਦੱਸ ਦੇਣ, ਖਹਿਰਾ ਸਾਹਿਬ ਨੂੰ ਸ਼ਮਸ਼ੇਰ ਗੁੱਡੂ ਅੰਮ੍ਰਿਤਸਰ ਦੀ ਜੇਲ੍ਹ 'ਚ ਜਦੋਂ ਰਿਹਾ ਹੁੰਦਾ ਸੀਗਾ, ਇਹਨੂੰ ਫੜ ਕੇ ਜਦੋਂ ਇਹਨੂੰ ਫੜਨ ਲੱਗੇ ਨਾ ਇਹਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚੋਂ, 95 ਦੀ ਗੱਲ ਹੈ, ਜਦੋਂ ਇਹਨੂੰ ਫੜਨ ਲੱਗੇ, 95 ਦਾ ਐਂਡ ਹੋਣ ਵਾਲੀ, 96 ਚੜ੍ਹਨ ਵਾਲਾ ਸੀਗਾ, ਜਦੋਂ ਇਹਨੂੰ ਫੜਨ ਲੱਗੇ ਨਾ ਜੱਫਾ ਮਾਰ ਕੇ, ਉਹਦੇ ਸਾਹਮਣੇ ਸੁਰਿੰਦਰ ਕੈਰੋਂ ਹੋ ਗਿਆ ਸੀਗਾ, ਕਿਉਂਕਿ ਸਟੇਟ ਨਹੀਂ ਭੇਜਿਆ ਸੀਗਾ ਇਹਨੂੰ ਲੈਣ ਵਾਸਤੇ, ਕਿਉਂਕਿ ਇਹ ਵੀ ਸਰਕਾਰ ਇਹ ਮਿਲੀ ਭੁਗਤ ਸੀ। ਜਦੋਂ ਮੂਹਰੇ ਹੋ ਗਿਆ, ਉਹਦੀ ਪੱਗ ਲੱਥ ਗਈ ਸੀ ਸੁਰਿੰਦਰ ਸਿੰਘ ਕੈਰੋਂ ਦੀ, ਕਾਂਗਰਸੀ ਦੀ। ਉਹ ਇਹਨੂੰ ਸ਼ਮਸ਼ੇਰ ਜਦੋਂ ਇਹਨੂੰ ਫੜ ਕੇ ਲੈ ਕੇ ਗਿਆ ਨਾ ਇਹਨੂੰ ਸ਼ਮਸ਼ੇਰ ਗੁੱਡੂ, ਉਹਨੇ ਉਹਨੂੰ ਫੋਨ ਕੀਤਾ, ਚੀਫ ਮਿਨਿਸਟਰ ਸੀਗਾ ਸਰਦਾਰ ਪ੍ਰਤਾਪ ਆਪਣੇ ਹਰਚਰਨ ਸਿੰਘ ਬਰਾੜ। ਹਰਚਰਨ ਸਿੰਘ ਬਰਾੜ ਆਪ 'ਚ ਰਿਸ਼ਤੇਦਾਰ ਸੀ ਇਹ ਆਪਸ ਦੇ ਵਿੱਚ ਸੁਰਿੰਦਰ ਕੈਰੋਂ ਹੋਰੀ। ਇਹਨਾਂ ਨੇ ਫੋਨ ਕੀਤਾ ਉਹਨੂੰ ਜੀ, ਦੇਖੋ ਜੀ, ਮੇਰੇ ਤਾਂ ਪੱਗ ਵੀ ਲੱਥ ਗਈ ਤੇ ਇਦਾਂ ਕਰਕੇ ਸੁਰਿੰਦਰ ਗੁੱਡੂ ਨੇ, ਸਾਡਾ ਬੰਦਾ ਸੀ, ਅਸੀਂ ਸਟੇਟ ਦੇ ਨਾਲ ਗੱਲ ਕਰਕੇ ਚੁੱਕ ਕੇ ਲੈ ਕੇ ਆਏ ਸੀਗੇ ਤੇ ਇੱਥੇ ਤੁਹਾਡੇ ਬੰਦੇ ਨੇ ਤੁਹਾਡੇ ਨਾਲ ਕਮਿਟਮੈਂਟ ਹੀ ਸਾਡੀ ਹੋ ਗਈ ਸੀ ਤੇ ਸਾਡੇ ਨੂੰ ਤਾਂ ਬੰਦੇ ਨੂੰ ਚੁੱਕ ਕੇ ਲੈ ਗਏ ਜੀ ਇਹ। ਫਿਰ ਇਹਦੇ ਵਿੱਚੋਂ ਇਹ ਹੋਇਆ, ਉਹ ਕਹਿੰਦੇ ਜੀ ਮੈਂ ਹੀ ਆ ਜਾਂਦਾ ਤੁਹਾਡੇ ਕੋਲੇ ਲੈਣ ਜੀ, ਇਹ ਤਾਂ ਗੱਲ ਹੀ ਕੁਛ ਨਹੀਂ ਸੀ। ਫਿਰ ਸ਼ਮਸ਼ੇਰ ਗੁੱਡੂ ਨੇ ਤਾਂ ਮਾਫੀ ਮੰਗ ਕੇ ਆਇਆ ਸੀ ਤੇ ਨਾਲੇ ਉਹਨੂੰ ਛੱਡ ਕੇ ਆਇਆ ਸੀਗਾ ਬਲਟੋਏ ਨੂੰ। ਬਲਟੋਆ ਤਾਂ ਵੈਸੇ ਸਰਕਾਰ ਦਾ ਬੰਦਾ, ਇਹ ਮੈਂ ਤੁਹਾਨੂੰ ਕਲੀਅਰ ਦੱਸੀ, ਕੱਢ ਲਓ। ਹਰਚਰਨ ਸਿੰਘ ਬਰਾੜ ਦੇ ਨਾਲ ਗੱਲ ਕਰਕੇ, ਪੁਲਿਸ ਦੇ ਨਾਲ ਗੱਲ ਕਰਕੇ ਉਦੋਂ ਇਹਨੂੰ ਛੁਡਵਾ ਕੇ ਲੈ ਕੇ ਆਏ ਨੇ। ਕੇਪੀਐਸ ਨਾਲ ਗੱਲ ਹੋਈ ਸੀ ਇਹਨਾਂ ਦੀ ਉੱਥੇ, ਉਦੋਂ ਛਡਾਉਣ ਵਾਸਤੇ ਭੇਜਿਆ ਸੀਗਾ, ਕੀ ਨਾਮ ਹੈ, ਸੁਰਿੰਦਰ ਕੈਰੋਂ। ਸੁਰਿੰਦਰ ਕੈਰੋਂ ਨੂੰ ਸ਼ਮਸ਼ੇਰ ਗੁੱਡੂ ਦਾ ਪਤਾ ਨਹੀਂ ਸੀ ਵੀ ਇਹ ਕਿਵੇਂ ਛਡਾਉਣ ਆ ਗਿਆ ਇਹਨੂੰ। ਸੁਰਿੰਦਰ ਜਦੋਂ ਇੱਕ ਕੇਸ ਹੋਰ ਲੋੜੀਂਦਾ ਸੀ, ਇਹ ਇੱਕ ਕੇਸ ਦੇ ਵਿੱਚ ਜਦੋਂ ਹੋਰ ਲੋੜੀਂਦਾ ਸੀਗਾ, ਤੇ ਫਿਰ ਇਹ ਇਹੋ ਜਿਹੀਆਂ ਗੱਲਾਂ ਹੋ ਜਾਣ ਤੇ ਫਿਰ ਇਹਨੂੰ ਕਾਂਗਰਸੀ ਛੁਡਾ ਕੇ ਲੈ ਕੇ ਜਾਣ। ਮੈਂ ਇਹਨੂੰ ਕਾਂਗਰਸੀ ਕਹਾਂ ਜਾਂ ਅਕਾਲੀ ਕਹਾਂ? ਛਡਾਇਆ ਤਾਂ ਉਹਨੇ ਸੀ ਸੁਰਿੰਦਰ ਕੈਰੋਂ ਨੇ ਇਹਨੂੰ। ਇਹ ਤਾਂ ਸਟੇਟ ਦੇ ਨਾਲ ਹੀ ਹੱਥ ਟੋਕਾ ਰਿਹਾ ਤਾਂ ਬਣ ਕੇ। ਇਹਨੇ ਸੋਚੀ ਨਹੀਂ ਕਦੇ ਵੀ ਸਿੱਖ ਪੰਥ ਦੇ ਭਲੇ ਦੀ। ਜੇ ਸੋਚੀਏ ਤਾਂ ਮੈਨੂੰ ਦੱਸ ਦਿਓ ਇਸ ਗੱਲ ਨੂੰ।
ਕਦੋਂ ਦੀ ਗੱਲ ਹੈ ਜੀ ਇਹ?
ਇਹ 1995 ਦੀ ਗੱਲ ਹੈ। ਹਰਚਰਨ ਸਿੰਘ ਚੀਫ ਮਿਨਿਸਟਰ, ਜਦੋਂ ਇਹਦੀ ਡੈਥ ਹੁੰਦੀ ਸੀਗੀ, ਬੇਅੰਤ ਸਿੰਘ ਦੀ ਡੈਥ ਹੋਈ ਹੈ, ਹਰਚਰਨ ਸਿੰਘ ਬਰਾੜ ਚੀਫ ਮਿਨਿਸਟਰ ਬਣਿਆ ਸੀਗਾ, ਸ਼ਮਸ਼ੇਰ ਗੁੱਡੂ ਡੀਐਸਪੀ ਲੱਗਿਆ ਸੀਗਾ, ਇਹਨੂੰ ਫੜਨ ਗਿਆ ਸੀਗਾ ਇੱਥੋਂ। ਇਹ ਕਈ ਕੇਸਾਂ ਦੇ ਵਿੱਚੋਂ ਲੋੜੀਂਦਾ ਸੀਗਾ, ਜੇਲ੍ਹ ਚੋਂ ਰਿਹਾ ਹੋਣ ਲੱਗਿਆ ਸੀਗਾ, ਅੰਮ੍ਰਿਤਸਰ ਦੀ ਜੇਲ੍ਹ ਚੋਂ ਹੋਣ ਲੱਗਿਆ ਸੀਗਾ। ਸੁਰਿੰਦਰ ਕੈਰੋਂ ਨੇ ਕੇਪੀਐਸ ਗਿੱਲ ਦੇ ਨਾਲ ਗੱਲ ਕਰੀ ਸੀ, ਸਾਰੇ ਇਹਨਾਂ ਨੇ ਕੀ ਨਾਮ ਹੈ ਕੇਪੀਐਸ ਗਿੱਲ ਦੇ ਨਾਲ, ਸੁਮੇਧ ਸਿੰਘ ਸੈਣੀ ਦੇ ਨਾਲ ਗੱਲ ਕਰਕੇ ਛਡਾਉਣ ਵਾਸਤੇ ਭੇਜ ਦਿੱਤਾ ਵੀ ਤੂੰ ਉਹਦੇ ਘਰੇ ਲੈ ਜਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਬਾਕੀ ਦੇ ਕੇਸਾਂ 'ਚ ਛੱਡ ਦਿਆਂਗੇ, ਕੋਈ ਗੱਲ ਨਹੀਂ ਹੈਗੀ। ਜਦੋਂ ਛੱਡ ਦਿਆਂਗੇ, ਉਹ ਜੋ ਕੇਸ 'ਚ ਲੋੜੀਂਦਾ ਸੀਗਾ ਉੱਥੇ ਰੌਲਾ ਪੈ ਗਿਆ। ਉੱਥੇ ਸੁਰਿੰਦਰ ਕੈਰੋਂ ਨੇ ਜੱਫਾ ਮਾਰ ਲਿਆ ਵੀ ਮੈਂ ਫੜਨ ਨਹੀਂ ਦਿੰਦਾ, ਉਹਦੀ ਪੱਗ ਲੱਥ ਗਈ ਸੀ ਉਹਦੇ ਕਰਕੇ। ਹਰਚਰਨ ਬਰਾੜ ਉਹਦਾ ਰਿਸ਼ਤੇਦਾਰ ਸੀ। ਹਰਚਰਨ ਬਰਾੜ ਨੇ ਫਿਰ ਪੁਲਿਸ ਅਫਸਰ ਖਿੱਚੇ ਵੀ ਅਸੀਂ ਤਾਂ ਯਾਰ ਆਪਾਂ ਕਮਿਟਮੈਂਟ ਦੇ ਆਧਾਰ ਤੇ ਤਾਂ ਅਸੀਂ ਬੰਦਾ ਸਾਡੀ ਸੱਤਾ ਦੇ ਵਿੱਚ ਆਪਣੇ ਸ਼ਰਨ ਦੇ ਵਿੱਚ ਹੈ, ਮੁੱਖ ਧਾਰਾ 'ਚ ਬੰਦਾ ਆਇਆ ਹੋਇਆ, ਸਾਡਾ ਤਾਂ ਬੰਦਾ, ਸਾਡੇ ਬੰਦੇ ਨੂੰ ਕਿਵੇਂ ਫੜੋਗੇ ਤੁਸੀਂ? ਫਿਰ ਇਹ ਕੇਸ ਤਾਈਓ ਵਿਡਰਾ ਹੋਏ ਸੀ।
ਜੀ ਬਿਲਕੁਲ, ਬਿਲਕੁਲ ਖਾਸ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਜਿਹੜੇ ਵਰਗ ਨੇ ਉਹਨਾਂ ਦੀ ਇੱਕ ਖਾਸ ਨਜ਼ਰ ਬਣੀ ਹੋਈ ਹੈ ਖਡੂਰ ਸਾਹਿਬ ਦੇ ਇੱਕ ਪੰਥਕ ਹਲਕੇ ਦੇ ਨਾਮ ਦੇ ਵਜੋਂ ਜਾਣੇ ਜਾਂਦੇ ਇਲਾਕੇ ਦੀ, ਔਰ ਇਸੇ ਨੂੰ ਲੈ ਕੇ ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਕਿ ਕਿਹੜੀਆਂ-ਕਿਹੜੀਆਂ ਧਿਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜੀ ਇੱਕ ਕਹਿ ਸਕਦੇ ਹਾਂ ਕਿ ਰਣਨੀਤੀ ਉਲੀਕੀ ਜਾਂਦੀ ਹੈ, ਪਰ ਦੂਜੇ ਪਾਸੇ ਬਹੁਤ ਸਾਰੇ ਪਿੰਡ ਨੇ, ਬਹੁਤ ਸਾਰੇ ਕਹਿ ਸਕਦੇ ਹਾਂ ਕਿ ਏਰੀਏ ਨੇ ਜਿਹੜੇ ਇਸ ਵਕਤ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਖੁੱਲ੍ਹੇਆਮ ਤੌਰ ਤੇ ਨਜ਼ਰ ਆਏ ਨੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਚੀਜ਼ਾਂ ਕਾਬਲੇ ਗੌਰ ਰਹਿਣਗੀਆਂ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।